ਸਤਿਗੁਰਾਂ ਦੀ ਸਿਫਤੋ ਸਲਾਹ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਨੇ ਬੜੇ ਪਿਆਰੇ ਸ਼ਬਦ ਕਹੇ ਨੇ। ਕਹਿਣ ਲੱਗੇ, ਨਾਨਕ ਕੀ ਕਸਮ ਹੈ, ਅੱਲਾ ਕੀ ਸੌਗੰਧ ਹੈ, ਜਿਤਨੀ ਵੀ ਹੋ Gobind ਕੀ ਤਾਰੀਫ ਉਹ ਕਮ ਹੈ। ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਵਸਫ ਕਹਾਂ ਤਾਬੇ ਰਕਮ ਹੈ। ਕਲਮ ਦੇ ਵਿੱਚ ਇੰਨੀ ਕੁ ਤਾਕਤ ਹੈ ਵੀ ਉਹ ਵੱਡੀ ਤੋਂ ਵੱਡੀ ਗਿਣਤੀ ਮਿਣਤੀ ਨੂੰ ਲਿਖ ਸਕਦੀ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦੇ ਨੇ, ਕਲਮ ਤੇ ਹੈ ਮੇਰੇ ਹੱਥ ਦੇ ਵਿੱਚ, ਕਾਗਜ਼ ਵੀ ਨੇ, ਸਿਆਹੀ ਵੀ ਹੈ, ਪਰ Guru ਕਲਗੀਧਰ ਪ੍ਰੀਤਮ ਪਾਤਸ਼ਾਹ ਮੈਂ ਤੇਰੀ ਸਿਫਤੋ ਸਲਾਹ ਨੂੰ ਬਿਆਨ ਕਰ ਸਕਾਂ, ਇੰਨੀ ਤਾਕਤ ਇਸ ਕਲਮ ਦੇ ਵਿੱਚ ਨਹੀਂ ਹੈ। ਅੱਗੇ ਚੱਲ ਕੇ ਬੜੇ ਪਿਆਰੇ ਸ਼ਬਦ, ਇੱਕ ਆਂਖ ਸੇ ਬੁਲਬੁਲਾ। ਸਾਗਰ ਦੇ ਉੱਤੇ ਬਾਰਿਸ਼ ਪੈਣ ਦੇ ਨਾਲ ਬੁਲਬੁਲਾ ਪੈਦਾ ਹੋ ਗਿਆ। ਘਰਾਂ 'ਚ ਦੇਖਦੇ ਹਾਂ ਬਾਰਿਸ਼ ਪੈਂਦੀ ਏ, ਵਿਹੜਿਆਂ 'ਚ ਪਾਣੀ ਇਕੱਠਾ ਹੋ ਜਾਂਦਾ। ਜਦੋਂ ਪਾਣੀ ਦੀਆਂ ਬੂੰਦਾਂ ਪੈਂਦੀਆਂ ਨੇ, ਬੁਲਬੁਲੇ ਪੈਦਾ ਹੋ ਜਾਂਦੇ। ਅੱਲਾ ਯਾਰ ਖਾਂ ਜੋਗੀ ਕਹਿੰਦੇ, ਸਾਗਰ ਤੇ ਜਿਹੜਾ ਬੁਲਬੁਲਾ ਪੈਦਾ ਹੋ ਗਿਆ, ਉਹਦੀ ਇੱਕ ਅੱਖ ਹੈ, ਅੱਖ ਦੇ ਆਕਾਰ ਦਾ ਹੈ। ਹੁਣ ਉਹ ਵਿਚਾਰਾ ਇੱਕ ਅੱਖ ਦੇ ਨਾਲ ਸਾਗਰ ਦੀ ਗਹਿਰਾਈ ਦੀ ਗੱਲ ਕਰੇ, ਉਹਦੀ ਵਿਸ਼ਾਲਤਾ ਦੀ ਗੱਲ ਕਰੇ, ਜਾਂ ਉਸ ਦੇ ਗਹਿਰਾਈ ਦੇ ਵਿੱਚ ਪਏ ਹੋਏ ਖਜ਼ਾਨਿਆਂ ਦੀ ਗੱਲ ਕਰੇ, ਉਹ ਵਿਚਾਰਾ ਕੀ ਦੱਸ ਸਕਦਾ? ਉਹ ਪੈਦਾ ਹੀ ਉੱਥੋਂ ਹੋਇਆ ਹੈ। ਉਹਦੀ ਇੰਨੀ ਔਕਾਤ ਨਹੀਂ ਏ ਉਹ ਸਾਗਰ ਦੀ ਗੱਲ ਕਰ ਸਕੇ। ਇੱਕ ਆਂਖ ਸੇ ਬੁਲਬੁਲਾ ਕਿਆ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਮਝਧਾਰ ਕੋ ਜਾਂ ਲਹਿਰ ਕੋ ਦੇਖੇ, ਉਹਦੀ ਵਡਿਆਈ ਕਹੀ ਨਹੀਂ ਜਾ ਸਕਦੀ। ਇੱਕ ਦੋ ਮੈਂ ਅਰਜ਼ ਕਰਕੇ ਅੱਗੇ ਚੱਲਾਂ। ਅਸੀਂ Guru ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਇਹ ਸ਼ਬਦ ਪੜ੍ਹਦੇ ਹਾਂ ਵੀ Guru ਨਾਨਕ ਸਾਹਿਬ ਨੇ ਕਿਹਾ, ਲੱਖਾਂ ਪਤਾਲ ਤੇ ਲੱਖਾਂ, ਕਿੱਦਾਂ ਕਿਹਾ, ਆਕਾਸ, ਪਾਤਾਲਾਂ ਪਤਾਲ, ਲੱਖ ਆਗਾਸਾਂ ਆਗਾਸ।
ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਪੁੱਛੀਏ, ਸਾਹਿਬ ਕਹਿੰਦੇ ਮੈਂ ਨਹੀਂ ਕਹਿ ਰਿਹਾ, ਲੱਖਾਂ ਨੇ। ਤੁਹਾਨੂੰ ਬਜ਼ੁਰਗਾਂ ਨੂੰ ਪਤਾ ਹੋਵੇਗਾ, ਪੁਰਾਣੇ ਸਮੇਂ 'ਚ ਜਿਹੜੇ ਪੁਰਾਣੇ ਬਜ਼ੁਰਗ ਸਨ, ਉਹ 20 ਤੋਂ ਵੱਧ ਉਹਨਾਂ ਨੂੰ ਗਿਣਤੀ ਨਹੀਂ ਸੀ ਆਉਂਦੀ। ਉਹਨਾਂ 20 ਤੱਕ ਕਾਊਂਟਿੰਗ, ਗਿਣਤੀ ਕਰਨੀ, ਫਿਰ ਸ਼ੁਰੂ ਕਰ ਦੇਣਾ, ਦੋ ਵੀਹੇ ਹੋ ਗਏ, ਤਿੰਨ ਵੀਹੇ, ਚਾਰ ਵੀਹੇ, ਪੰਜ ਵੀਹੇ ਹੋ ਗਏ, ਇਸ ਤੋਂ ਅੱਗੇ ਨਹੀਂ ਸਨ ਜਾਣਦੇ। ਹੁਣ ਸਮੇਂ ਦੇ ਨਾਲ ਜਿੱਥੇ ਬੈਰੂਨੀ ਡਿਵੈਲਪਮੈਂਟ ਹੋਈ, ਤਰੱਕੀ ਹੋਈ, ਉੱਥੇ ਗਿਣਤੀ ਵੀ ਵੱਧ ਗਈ। 20ਾਂ ਤੋਂ ਸੈਂਕੜੇ, ਹਜ਼ਾਰਾਂ, ਲੱਖਾਂ, ਅਰਬਾਂ, ਖਰਬਾਂ ਤੱਕ ਚਲੀ ਗਈ। ਸਤਿਗੁਰੂ ਕਹਿੰਦੇ ਲੱਖਾਂ ਹੋਣ ਤਾਂ ਕਹੀਏ ਵੀ ਲੱਖਾਂ ਨੇ। ਮੇਰੇ Guru ਨਾਨਕ ਸਾਹਿਬ ਕਹਿੰਦੇ ਮੈਂ ਨਹੀਂ ਕਹਿ ਸਕਦਾ, ਇਹ ਗੱਲ ਮੇਰੀ ਨਹੀਂ ਏ ਵੀ ਲੱਖਾਂ ਨੇ। ਅਸੀਂ ਕਹਿੰਦੇ Guru ਨਾਨਕ ਸਾਹਿਬ ਕਹਿੰਦੇ ਆ, ਨਹੀਂ। ਕੌਣ ਕਹਿੰਦਾ ਏ ਲੱਖਾਂ ਨੇ? ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਵੇਦ ਕਹਿਨ ਇੱਕ ਬਾਤ, ਮੈਂ ਨਹੀਂ ਕਹਿ ਰਿਹਾ, ਇਹ ਤੇ ਹਿੰਦੂ ਧਰਮ ਦੀ ਮੈਥੋਲੋਜੀ, ਉਹਨਾਂ ਦੇ ਵੇਦ ਇਹ ਗੱਲ ਕਹਿ ਰਹੇ ਨੇ। ਕਿਹੜੀ? ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਨ। Guru ਨਾਨਕ ਨਹੀਂ ਕਹਿ ਰਹੇ, ਵੇਦ ਕਹਿ ਰਹੇ। ਸਤਿਗੁਰੂ ਤੁਸੀਂ ਕੀ ਕਹਿੰਦੇ ਹੋ? ਉਸ ਅਕਾਲ ਪੁਰਖ ਦੀ ਇਸ ਗਤੀ ਦੇ ਬਾਰੇ, ਉਹਦੀ ਰਹਿਮਤ ਦੇ ਬਾਰੇ, ਉਹਦੀ ਵਿਸ਼ਾਲਤਾ ਦੇ ਬਾਰੇ, ਇਸ ਬ੍ਰਹਿਮੰਡ ਦੇ ਬਾਰੇ ਤੁਹਾਡਾ ਵਿਚਾਰ ਕੀ ਏ? ਸਾਹਿਬ Guru ਨਾਨਕ ਸਾਹਿਬ ਮਹਾਰਾਜ ਜੋ ਕਹਿੰਦੇ ਨੇ, ਸਾਹਿਬ ਕਹਿੰਦੇ ਲੇਖਾ ਹੋਏ ਤਾਂ ਲਿਖੀਐ। ਉਹਦੀ ਇਸ ਵਿਸ਼ਾਲਤਾ ਕ੍ਰਿਤ ਦਾ ਕੋਈ ਲੇਖਾ ਜੋਖਾ ਹੋਵੇ ਤਾਂ ਕਿਹਾ ਜਾ ਸਕਦਾ ਵੀ ਲੱਖਾਂ ਨੇ, ਤਾਂ ਕਹੀਏ ਜੇ ਲੱਖਾਂ ਹੋਣ। ਸਾਇੰਸ ਕਹਿੰਦੀ ਏ ਅਰਬਾਂ ਖਰਬਾਂ ਗਲੈਕਸੀਆਂ ਨੇ ਤੇ ਅਰਬਾਂ ਖਰਬਾਂ ਗਲੈਕਸੀਆਂ ਦੇ ਵਿੱਚ ਅਰਬਾਂ ਹੀ ਖਰਬਾਂ ਤਾਰੇ ਨੇ। ਸਾਇੰਸ ਪੜ੍ਹਨ ਵਾਲੇ ਬੱਚੇ ਜਾਣਦੇ ਨੇ। Guru ਨਾਨਕ ਸਾਹਿਬ ਮਹਾਰਾਜ ਕਹਿੰਦੇ ਮਾਲਕ ਤੇਰਾ ਲੇਖਾ ਜੋਖਾ ਨਹੀਂ ਹੋ ਸਕਦਾ, ਇਸ ਕਰਕੇ ਕੀ ਕਹਿਣਾ ਚਾਹੀਦਾ ਏ? ਕਹਿਣ ਲੱਗੇ ਨਾਨਕ ਵੱਡਾ ਆਖੀਐ, ਉਹਨੂੰ ਵੱਡਾ ਹੀ ਕਹਿਣਾ ਚਾਹੀਦਾ ਏ। ਉਹ ਕਿੱਡਾ ਕੁ ਵੱਡਾ ਹੈ, ਅਸੀਂ ਕੀ ਜਾਣ ਸਕਦੇ ਹਾਂ? ਉਹ ਤੇ ਆਪੇ ਜਾਣੇ, ਉਹ ਆਪ ਹੀ ਜਾਣਦਾ ਏ ਉਹ ਕਿੱਡਾ ਕੁ ਵੱਡਾ ਏ। ਅੱਲਾ ਯਾਰ ਖਾਂ ਜੋਗੀ ਕਹਿੰਦੇ Guru ਕਲਗੀਧਰ ਪਾਤਸ਼ਾਹ ਮਹਾਰਾਜ, ਮੈਂ ਤੇਰੇ ਕਿਹੜੇ ਜ਼ਿੰਦਗੀ ਦੇ ਹਿੱਸੇ ਦੀ ਗੱਲ ਕਰਾਂ, ਮੇਰੀ ਜ਼ੁਬਾਨ ਬੜੀ ਛੋਟੀ ਏ, ਤੇਰੀ ਰਹਿਮਤਾਂ ਬੜੀਆਂ ਵੱਡੀਆਂ ਨੇ। ਇੱਕ ਆਂਖ ਸੇ ਬੁਲਬੁਲਾ ਕਿਆ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਮਝਧਾਰ ਕੋ ਜਾਂ ਲਹਿਰ ਕੋ ਦੇਖੇ, ਕਿਹਾ ਨਹੀਂ ਜਾ ਸਕਦਾ।